ਹੁਣੇ ਹੁਣੇ ਕੈਨੇਡਾ ਤੋਂ ਬਹੁਤ ਜ਼ਿਆਦਾ ਵਧੀਆ ਤੇ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਰਹਿੰਦੇ ਹੋ ਜਾਂ ਫਿਰ ਕੈਨੇਡਾ ਜਾਣ ਦਾ ਪਲਾਨ ਬਣਾ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਛੋਟੀ ਜਿਹੀ ਬੇਨਤੀ ਹੈ, ਪਹਿਲੀ ਵਾਰ ਚੈਨਲ ਤੇ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਸ ਵੀਡੀਓ ਦਾ ਲਾਈਕ ਟਾਰਗੇਟ ਹੈ ਇੱਕ ਹਜ਼ਾਰ। ਜੋ ਦਿੱਤੀ ਗਈ ਇਨਫੋਰਮੇਸ਼ਨ ਤੁਹਾਨੂੰ ਚੰਗੀ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਕੇ ਇਸ ਵੀਡੀਓ ਨੂੰ ਸਾਂਝਾ ਕਰ ਦਿਓ ਆਪਣੇ ਭੈਣ ਭਰਾਵਾਂ ਦੇ ਨਾਲ। ਇੱਕੀ ਮਾਰਚ ਤੇ ਇਕੱਤੀ ਮਾਰਚ ਨੂੰ ਵੱਡੇ ਐਲਾਨ ਹੋ ਸਕਦੇ ਆ ਇਨ ਦਾ ਫਿਊਚਰ, ਕਿਉਂਕਿ ਨਵੇਂ ਬਣੇ ਦੋਨੇ ਮੰਤਰੀ ਆਪਣਾ ਵੱਡੇ ਪ੍ਰੋਗਰਾਮ ਨੂੰ ਲੈ ਕੇ ਆ ਰਹੇ ਆ ਮਾਰਕੀਟ ਦੇ ਵਿੱਚ, ਜਿਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਸਿੱਧੀ ਪੀਆਰ ਪ੍ਰੋਵਾਈਡ ਕਰਾਈ ਜਾਊਗੀ, ਪਰ ਕੁਝ ਲੋਕਾਂ ਦੀ ਅਕੋਰਡਿੰਗ ਟੂ ਉਹ ਕੈਟਾਗਰੀ ਉਹਨਾਂ ਨੂੰ ਪੀਆਰ ਦਿੱਤੀ ਜਾਊਗੀ। ਚਾਹੇ ਤੁਸੀਂ ਇਕੱਤੀ ਮਾਰਚ ਦਾ ਐਲਾਨ ਸੁਣ ਲਓ ਜਾਂ ਫਿਰ ਇੱਕੀ ਮਾਰਚ ਨੂੰ, ਕੋਈ ਨੀਅਰ ਅਬਾਊਟ ਦਸ ਦਿਨ ਬਾਅਦ ਹੀ ਫਿਰ ਨਵੇਂ ਪ੍ਰੋਗਰਾਮ ਆ ਜਿਹੜੇ ਸ਼ੁਰੂ ਹੋ ਜਾਣਗੇ। ਕੁਝ ਪ੍ਰੋਗਰਾਮ ਦੇ ਨਾਮ ਮੈਂ ਤੁਹਾਨੂੰ ਦੱਸ ਦਿੰਦਾ ਜਿਨ੍ਹਾਂ ਦੇ ਵਿੱਚ ਡਾਇਰੈਕਟ ਪੀਆਰ ਪ੍ਰੋਵਾਈਡ ਕੀਤੀ ਜਾ ਸਕਦੀ ਹੈ। ਤੇ ਤੁਸੀਂ ਵੀ ਜੇਕਰ ਪੀਜੀਡਬਲਯੂਪੀ ਵਰਕ ਪਰਮਿਟ ਉੱਤੇ ਹੋ ਜਾਂ ਫਿਰ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਅਪਲਾਈ ਕਰਨ ਦੇ ਬਾਰੇ ਸੋਚ ਰਹੇ ਹੋ, ਤਾਂ ਇਹਨਾਂ ਦੀ ਕੈਟਾਗਰੀ ਦੇ ਵਿੱਚ ਤੁਸੀਂ ਆਪਣੀ according to requirement, according to C R S score ਤੁਸੀਂ ਪੀਆਰ ਨੂੰ ਅਪਲਾਈ ਕਰ ਸਕਦੇ ਹੋ। ਪਹਿਲਾ ਪ੍ਰੋਗਰਾਮ ਹੈ ਐਫ ਐਸ ਟੀ ਪੀ, ਦੂਜਾ ਪ੍ਰੋਗਰਾਮ ਹੈ ਸੀ ਈ ਸੀ, ਤੀਜਾ ਪ੍ਰੋਗਰਾਮ ਹੈ ਪੀ ਐਨ ਪੀ, ਚੌਥਾ ਪ੍ਰੋਗਰਾਮ ਹੈ ਏ I double P ਤੇ ਪੰਜਵਾਂ ਪ੍ਰੋਗਰਾਮ ਹੈ ਆਰ ਐਨ ਆਈ ਪੀ। ਤੇ ਐਕਸਪ੍ਰੈਸ ਐਂਟਰੀ ਦੇ ਵਿੱਚ ਵੀ ਤੁਸੀਂ ਆਪਣੀ ਫਾਈਲ ਲਗਾ ਸਕਦੇ ਹੋ। ਡਿਪੈਂਡ ਹੁਣ ਤੁਹਾਡੇ ਤੇ ਕਰਦਾ ਕਿ ਤੁਸੀਂ ਐਕਸਪ੍ਰੈਸ ਐਂਟਰੀ ਦੇ ਵਿੱਚ ਫਾਈਲ ਲਾਉਣੀ ਜਾਂ ਨਹੀਂ ਲਾਉਣੀ, ਕਿਉਂਕਿ ਐਕਸਪ੍ਰੈਸ ਐਂਟਰੀ ਦੇ ਵਿੱਚ ਕੁਝ ਡਿਮਾਂਡਸ ਆ ਜਾਂ ਫਿਰ ਕੁਝ ਕੈਟਾਗਰੀਜ਼ ਇਸ ਤਰੀਕੇ ਦੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ, ਜਿਸ ਦੇ ਵਿੱਚ ਆਪਾਂ ਨੂੰ ਅੱਠ ਸੱਤ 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 ਬੈਂਡ ਸਕੋਰ ਵੀ ਚਾਹੀਦੇ ਹੈ। ਜੇਕਰ ਆਪਣਾ ਅੱਠ ਸੱਤ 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 ਬੈਂਡ ਸਕੋਰ ਆ ਜਾਂਦਾ ਹੈ, ਫਿਰ ਆਪਾਂ ਸੀ ਆਰ ਐਸ ਸਕੋਰ ਆਪਣਾ ਵਧੀਆ ਜੇ ਹੈਗਾ ਹੈ, ਤਾਂ ਆਪਾਂ ਕੈਨੇਡਾ ਦੇ ਵਿੱਚ ਇਹਨਾਂ ਦੇ ਵਿੱਚ ਆਪਣੀ ਫਾਈਲ ਜਿਹੜੀ ਲਗਾ ਸਕਦੇ ਹਾਂ। ਪਰ ਜਿਹੜੀ ਨਵੀਂ ਬਣੀ ਮੰਤਰੀ ਭਾਸ਼ਾ ਵਾਲੀ ਹੈ, ਉਹ ਇਹ ਗੱਲ ਕਹਿੰਦੇ ਕਿ ਜੇਕਰ ਤੁਸੀਂ ਫਰੈਂਚ ਭਾਸ਼ਾ ਸਿੱਖ ਲੈਂਦੇ ਹੋ, ਤਾਂ ਫਰੈਂਚ ਭਾਸ਼ਾ ਦੇ ਵਿੱਚ ਤੁਹਾਨੂੰ ਨੀਅਰ ਅਬਾਊਟ ਜਿਹੜੇ ਪੰਜ ਬੈਂਡ ਸਕੋਰ ਚਾਹੀਦੇ, ਤੇ ਉਹਨਾਂ ਪੰਜ ਬੈਂਡ ਸਕੋਰ ਜ਼ਰੀਏ ਤੁਸੀਂ ਆਪਣੀ ਕੈਨੇਡਾ ਦੇ ਵਿੱਚ ਪੀਜੀਡਬਲਯੂਪੀ ਵਰਕ ਪਰਮਿਟ ਵਧਾ ਸਕਦੇ ਹੋ, ਜੇਕਰ ਤੁਸੀਂ ਆਊਟ ਆਫ ਸਟੇਟਸ ਹੋ ਰਹੇ ਹੋ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਲੈਣੀ ਹੈ, ਤਾਂ ਵੀ ਤੁਸੀਂ ਫਰੈਂਚ ਭਾਸ਼ਾ ਦਾ ਜਿਹੜਾ ਸੀਆਰਐਸ ਸਕੋਰ ਹੈ ਚਾਰ ਸੌ ਸਾਢੇ ਚਾਰ ਸੌ ਦੇ ਨੇੜੇ ਤੇੜੇ ਰਹਿੰਦਾ ਹੈ, ਉਸ ਦੇ ਵਿੱਚ ਫਾਈਲ ਲਾ ਕੇ ਤੁਸੀਂ ਗੈਪ ਆਈਆਰ ਲਈ ਸਿੱਧੀ ਅਪਲਾਈ ਕਰ ਸਕਦੇ ਹੋ। ਹੁਣ ਡਿਪੈਂਡ ਤੁਹਾਡੇ ਉੱਤੇ ਕਰਦਾ ਕਿ ਤੁਸੀਂ ਇਹਨਾਂ ਕੈਟਾਗਰੀ ਦੇ ਵਿੱਚੋਂ ਕਿਹੜੀ ਕੈਟਾਗਰੀ ਦੇ ਵਿੱਚ ਜਾਣਾ। ਤੇ ਪਰ ਸਭ ਤੋਂ ਮੇਨ ਤੁਹਾਡਾ ਲੱਗਦਾ ਹੈ ਸੀਆਰਐਸ ਸਕੋਰ। ਜੇਕਰ ਤੁਹਾਡਾ ਸੀਆਰਐਸ ਸਕੋਰ ਵਧੀਆ ਹੈ, ਤਾਂ ਤੁਸੀਂ ਇਹਨਾਂ ਕੈਟਾਗਰੀ ਦੇ ਵਿੱਚ ਆਪਣੀ ਫਾਈਲ ਲਾ ਕੇ ਕੈਨੇਡਾ ਦੇ ਵਿੱਚ ਪੱਕੀ ਪੀਆਰ ਲੈ ਸਕਦੇ ਹੋ। ਹੋਰ ਜਾਣਕਾਰੀ ਲਈ ਸਬਸਕ੍ਰਾਈਬ ਕਰ ਲਓ ਸਾਡੇ YouTube channel ਨੂੰ IELTS ਵਾਲਾ ਇੰਡੀਆ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਚਾਹੀਦੀ ਆ, ਇੰਸਟਾਗ੍ਰਾਮ ਤੇ ਮੈਸੇਜ ਕਰਕੇ ਤੁਸੀਂ ਲੈ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ।